ਆਪਣੀ ਸਵੇਰ ਹੁੰਦੀ ਹੈ ਵੀਰੇ ਸਪੈਸ਼ਲ ਐਡੀਸ਼ਨ ਛੱਤੀ ਤੀਹ ਤੋਂ। ਇਹਦੀ ਆਵਾਜ਼ ਚੈੱਕ ਕਰਿਓ ਤੁਸੀਂ, ਦੇਖੋ ਇੱਥੇ। ਰਾਜ ਫੁੱਲ ਭਰਿਆ ਚੱਲਦਾ ਕਿਆ ਤੁਰ ਪਿਆ, ਤੁਰ ਪਿਆ। ਹਾਂਜੀ ਮਿੱਤਰੋ, ਸਾਰਿਆਂ ਨੂੰ ਗੁੱਡ ਮਾਰਨਿੰਗ। ਆਪਣੀ ਸਵੇਰ ਹੁੰਦੀ ਹੈ ਵੀਰੇ ਸਪੈਸ਼ਲ ਐਡੀਸ਼ਨ ਛੱਤੀ ਤੀਹ ਤੋਂ, ਤੇ ਸਵੇਰ ਦੇ ਵਜੇ ਨੇ ਅੱਠ, ਤੇ ਆਪਾਂ ਆ ਗਏ ਸੀਗੇ ਮੈਂ ਤੇ ਗੋਲੂ ਟਰੈਕਟਰ ਕੋਲ। ਗੋਲੂ ਉਹਨਾਂ ਦਾ ਚੱਲੀ ਜਾਂਦਾ ਕੰਪਿਊਟਰ ਕਰਾ। ਤੇ ਇਹ ਸਵੇਰ ਦਾ ਲੱਗਿਆ ਸੀਗਾ ਇਹ ਕਿੱਲਿਆਂ 'ਚ, ਮੈਨੂੰ ਲੱਗਦਾ ਢਾਈ ਤਿੰਨ ਕਿੱਲੇ ਨੇ ਇਹ ਹੋ ਗਏ, ਕੰਪਲੀਟ ਹੋ ਗਏ। ਅੱਜ ਆਪਾਂ ਨੂੰ ਦੋ ਛੋਟੇ ਛੋਟੇ ਜਿਹੇ ਕੰਮ ਨੇ। ਇੱਕ ਤਾਂ ਆਪਾਂ ਨੇ ਜਾਣਾ ਸਮਾਣੇ, ਸਮਾਣੇ ਸਮਾਣੇ ਜਾਣਾ ਇੱਕ ਆਪਾਂ ਨੇ ਗੋਲੂ ਨਾਲ। ਇੱਕ ਤਾਂ ਆਪਣੀ ਜਿਹੜੀ ਗੱਡੀ ਆ ਵਰਨਾ, ਇੱਕ ਤਾਂ ਉਹਦਾ ਪਿਛਲਾ ਨਾਟ ਅੱਡੀ ਬਰੀ ਡਿੱਗ ਗਈ ਸੀਗੀ, ਇੱਕ ਆਪਾਂ ਨੇ ਉਹ ਲੈ ਕੇ ਆਉਣੀ, ਇੱਕ ਗੋਲੂ ਨੂੰ ਛੋਟੇ ਮੋਟੇ ਦੋ ਚਾਰ ਕੰਮ ਨੇ, ਇੱਕ ਉਹ ਕਰਕੇ ਆਉਣੇ ਨੇ ਆਪਾਂ ਨੇ। ਦਿਖਾਉਣਾ ਤੁਹਾਨੂੰ ਨੇ ਉਹ ਲੈਣ ਦਿਖਾਉਣਾ ਤੁਹਾਨੂੰ। ਚੱਲ ਇਹ ਕਰਾ ਮਾਰਿਆ ਸੀਗਾ ਇਹ ਖੇਤਾਂ 'ਚ ਨਾ ਆਪਣੇ ਪਾਣੀ ਆਇਆ ਸੀਗਾ, ਮਿੱਟੀ ਕਾਫੀ ਉਥਲ ਪੁਥਲ ਹੋ ਗਈ ਸੀਗੀ। ਮਤਲਬ ਉਹ ਕੋਠੀਆਂ ਦੇਖ ਰਹੇ ਹੋ ਤੁਹਾਨੂੰ, ਉਹ ਉੱਥੋਂ ਕਿੱਲੇ ਦੀ ਮਿੱਟੀ ਉੱਠ ਕੇ ਮੰਨ ਲਓ ਇਹ ਕਿੱਲਿਆਂ 'ਚ ਪੈ ਗਈ ਸੀਗੀ, ਇੰਨੀ ਮਿੱਟੀ ਪੈ ਗਈ ਸੀਗੀ ਉਰੇ। ਮਤਲਬ ਮੇਰੇ ਹਿਸਾਬ ਨਾਲ ਅੱਧਾ ਅੱਧਾ ਫੁੱਟ ਮਿੱਟੀ ਪੈ ਗਈ ਇਹ ਖੇਤਾਂ 'ਚ। ਚਲੋ ਹੁਣ ਉਰੋਂ ਦਾ ਕਿੱਥੇ ਖਿੱਚੀ ਜਾਣੀ ਸੀਗੀ। ਤੇ ਆਹ ਖੇਤਾਂ 'ਚ ਸੀਗਾ ਅੱਠ ਅੱਠ ਨੌ ਨੌ ਫੁੱਟ ਪਾਣੀ। ਇਹ ਹਿਸਾਬ ਲਾ ਲਓ ਵੀ ਟਰੈਕਟਰ ਡੁੱਬ ਸਕਦਾ ਸੀਗਾ, ਇੰਨਾ ਪਾਣੀ ਸੀਗਾ ਇਹ ਖੇਤਾਂ 'ਚ। ਆਹ ਟਰੈਕਟਰ ਡੁੱਬਿਆ ਹੋਇਆ ਸੀਗਾ, ਇਹ ਹਿਸਾਬ ਲਾ ਲਓ ਇਹ ਖੇਤ 'ਚ ਇੰਨਾ ਪਾਣੀ ਸੀਗਾ ਇਹ ਸੜਕ ਤੇ ਜਿੱਥੇ ਉਹ ਗੋਲੂ ਖੜਾ। ਤੇ ਮਿੱਤਰੋ ਇਹਦਾ ਉਹ ਥੋੜ੍ਹਾ ਜਿਹਾ ਕੂਲੈਂਟ ਵਾਲਾ ਜਿਹੜਾ ਪੈਪ ਹੁੰਦਾ ਉਹਦਾ ਥੋੜ੍ਹਾ ਜਿਹਾ ਨਾ ਉਹ ਜਿਹੜਾ ਨਟ ਹੁੰਦਾ ਉਹ ਢਿੱਲਾ ਹੋ ਗਿਆ, ਉਹਦੇ ਕਰਕੇ ਕੂਲੈਂਟ ਨਿਕਲੀ ਜਾ ਰਿਹਾ। ਉਹ ਫਿਰ ਤੋਂ ਨਹੀਂ ਗਏ ਨੇ ਪੇਚਕਸ ਲੈਣ, ਉਹ ਟਾਈਟ ਕਰਕੇ ਫਿਰ ਚਲਾਉਣੇ ਇਹਨੂੰ ਵੀ। ਟਰੈਕਟਰ ਚਲਾਈ ਜਾਂਦਾ ਬਾਣੀਆਂ ਆ, ਬਾਣੀਆਂ ਗੋਲੂ ਦਾ ਚਾਚਾ। ਇਹਨਾਂ ਦੇ ਡਰਾਈਵਰ ਆ ਜਿਹੜਾ, ਪਹਿਲਾਂ ਰੱਖੇ ਸੀਗੇ ਦੋ ਬੰਦੇ, ਇੱਕ ਬੰਦਾ ਹਟ ਗਿਆ, ਉਹਨੂੰ ਕੰਮ ਸੀਗਾ ਕੋਈ ਪ੍ਰੋਬਲਮ ਹੋ ਗਈ ਸੀਗੀ ਘਰੇ। ਇੱਕ ਚਲਾਉਂਦਾ ਰਾਤ ਨੂੰ ਤੇ ਬਾਣੀਆਂ ਦਿਨੇ ਦਿਨੇ ਚਲਾ ਲੈਂਦਾ। ਚੱਲਦਾ ਭਰਿਆ। ਇਹਦੀ ਆਵਾਜ਼ ਚੈੱਕ ਕਰਿਓ ਤੁਸੀਂ, ਦੇਖੋ ਇੱਥੇ। ਉਹ ਵੀ ਚੱਕ ਲੈ ਕਰ ਬੁੱਗਾ। ਉਧਰ ਬਾਣੀ ਆਈ ਜਾਂਦਾ ਹੈ।
ਬਾਣੀ ਨੇ ਵੀ ਖਿੱਚਦੀ ਰਹੇ। ਨਿਬੜ ਗਿਆ ਮੈਨੂੰ ਲੱਗਦਾ, ਹੋ ਗਿਆ ਕੰਮ। ਅੱਗੇ ਕਰ ਦਿੰਦਾ ਔਰ ਉਹਨੂੰ ਰੋਕਿਆ ਕਾਹਤੋਂ ਸੀ? ਉਹ ਲੈ ਗਿਆ ਪੱਟੂ ਕਿੱਧਰ ਆ? ਲੈ ਵੀ ਸਾਊਂਡ ਚੈੱਕ ਕਰਿਓ ਟਰੈਕਟਰ ਦੀ। ਸੀਟੀ ਲਗਾਈ ਸੀਟੀ।
ਉਹ ਤਾਂ ਦੇਖ ਲਾ।
ਲੈ ਵੀ ਇਹ ਟਰੈਕਟਰ ਹੈਗਾ ਇੱਕੀ ਮਾਡਲ, ਵਿਚਾਰੇ ਤੋਂ ਲੋਹੇ ਜ਼ਿਆਦਾ ਬਹੁਤ ਲੈਂਦੇ ਨੇ, ਤੋਂ ਕੰਮ ਹੀ ਬਹੁਤ ਜ਼ਿਆਦਾ ਲੈਂਦੇ ਨੇ ਵਿਚਾਰਾ। ਗੋਲੂ ਕਹਿੰਦਾ ਟਰੈਕਟਰ ਦੀ ਸ਼ਾਈਨਿੰਗ, ਫਿਰ ਮਤਲਬ ਇਸ ਦਾ ਮਤਲਬ ਉਹ ਚ ਨਹੀਂ ਹੈਗੀ ਤੇਰੇ ਵਾਲੇ ਸਵਰਾਜ ਚ।
ਉਹਦੀ ਤਾਂ ਗੱਲੇ ਛੱਡ ਦੇ ਤੂੰ।
ਅੱਛਾ, ਪਹਿਲਾਂ ਕਹਿੰਦਾ ਇਹ ਚ ਸ਼ਾਈਨਿੰਗ ਆ, ਫੇਰ ਕਹਿੰਦਾ ਉਹ ਚ, ਕਹਿੰਦਾ ਉਹਦੀ ਤਾਂ ਗੱਲ ਹੀ ਛੱਡ ਦੇ।
ਬਾਈ ਯਾਰ, ਉਹਦੀ ਤਾਂ ਕੋਈ ਮੁਕਾਬਲਾ ਹੈ ਹੀ ਨਹੀਂ ਕਿਸੇ ਨਾਲ, ਆਪਾਂ ਤਾਂ ਕਹਿੰਦੇ।
ਅੱਛਾ, ਪਰ ਇੱਕ ਟਰੈਕਟਰ ਨਾਲ ਹੈਗਾ, ਉਰੇ ਆ ਜਾ ਓ।
ਆਤੀ ਉਹਦਾ ਪੇਂਟ ਕੁਆਲਿਟੀ ਵੀ।
ਤੇ ਮਿੱਤਰੋ ਇਹ ਹੈਗਾ ਆਪਣੇ ਸਰਪੰਚ ਸਾਹਿਬ ਦਾ ਟਰੈਕਟਰ, ਅੱਗੇ ਵੇਟ ਲਵਾਇਆ ਹੋਇਆ ਕਿਉਂਕਿ ਇਹ ਸੁਪਰ ਸੀਡਰ 'ਚ ਚੱਲਦਾ ਨਾ। ਪੈਸੇ ਤਾਂ ਪੂਰੇ ਲਾਏ ਹੋਏ ਨੇ ਬੰਦੇ ਨੇ। ਤੇ ਡੈਕ ਆ ਪੰਦਰਾਂ ਇੰਚੀ, ਬੇਸ ਬਹੁਤ ਹੈ ਇਹਦੀ। ਇੱਕ ਆ ਉੱਪਰ ਬੰਦੇ ਨੇ ਲਾਇਆ ਹੋਇਆ ਜਗਾੜ ਸਾਡੇ ਸਰਪੰਚ ਸਾਹਿਬ ਨੇ, ਦੇਖੋ ਟੈਂਕੀ ਇਹਦਾ ਰੀਪਰ 'ਚ ਜਿੱਦਾਂ ਸੁਪਰ ਸੀਡਰ 'ਚ ਤੇਲ ਦੀ ਲੋੜ ਪੈਂਦੀ ਆ, ਟੂਟੀ ਲੱਗੀ ਹੋਈ ਆ ਇੱਧਰ, ਮਗਰਾੜ ਦੀ ਫਿੱਟ ਕਰਵਾਈ ਹੋਈ ਆ। ਇੱਧਰ ਇਹਨੂੰ ਦੇਤੀ ਇੱਕ ਐਂਗਲ ਆ, ਪਾਇਪ ਆਉਂਦਾ। ਜਗਾੜ ਵਧੀਆ ਲਾਇਆ ਹੋਇਆ ਬਾਈ ਨੇ, ਸਰਪੰਚ ਸਾਹਿਬ ਨੇ ਸਾਡੇ ਨੇ। ਉੱਧਰ ਬਾਣੀਆਂ ਚੱਲੀ ਜਾਂਦਾ, ਮਾਰੀ ਜਾਂਦਾ ਕੰਪਿਊਟਰ ਕਰਾ ਕਹਿੰਦੇ ਚੋਬਰ। ਹੁਣ ਪੈਸੇ ਕਮਾਈ ਜਾਣੇ ਨੇ, ਲੈਵਲ ਤਾਂ ਹੋ ਗਿਆ ਹੈ ਓਏ, ਲੈਵਲ ਤਾਂ ਹੋ ਗਿਆ। ਮੈਂ ਕਿਹਾ ਬਸ ਕਰੋ, ਜੇ ਬੰਦਾ ਉਰੇ ਹੈ ਨਹੀਂ ਤਾਂ ਇਹਨੂੰ ਖਾਲੀ ਓ ਘੁਮਾਈ ਜਾਓਗੇ ਤੁਸੀਂ। ਨਾ ਨਾ, ਆਏ ਹਾਏ ਓਏ ਸੋਹਣਾ ਤਾਂ ਬਹੁਤ ਲੱਗਦਾ ਯਾਰ, ਸੋਹਣ ਲੱਗੇ ਤੂੰ ਵੀਡੀਓ 'ਚ ਦੇਖਣਾ ਇੰਨਾ ਸੋਹਣਾ ਲੱਗ ਰਿਹਾ।
ਦੇਖੋ ਮਿੱਤਰੋ, ਚੌਦਾਂ ਸੌ ਚੱਕਰ ਤੇ ਚੱਲਦਾ ਇਹ, ਚੌਦਾਂ ਸੌ ਤੇ। ਰਾਜ ਫੁੱਲ ਭਰਿਆ ਚੱਲਦਾ, ਭਰ ਗਿਆ ਭਰ ਗਿਆ, ਤੁਰ ਪਿਆ ਤੁਰ ਪਿਆ, ਦੇਖਿਓ ਪਰਨਾ ਗਿਆ। ਬੰਦਾ ਕਹਿੰਦਾ ਪੈਸੇ ਲੈਣੇ, ਕਹਿੰਦਾ ਦਰਖਤ ਦੇ ਨੀਚੇ ਦੀ ਉਹ ਕੱਢਦੇ ਆ, ਕਹਿੰਦਾ ਬੈਠ ਗਿਆ ਫਿਰ। ਦੇਖੋ ਕਿੰਨਾ ਕਰਾ ਭਰਦਾ, ਮਾਰ ਗਿਆ ਸਲਿੱਪ। ਚੱਲ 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 ਚੱਲ, ਟਾਇਰ ਉੱਠ ਗਏ। ਤੁਰ ਪਿਆ ਤੁਰ ਪਿਆ ਤੁਰ ਪਿਆ ਤੁਰ ਪਿਆ ਤੁਰ ਪਿਆ। ਉਹ ਬਾਈ ਸਵਰਾਜ ਆਣਾ ਫਿਰ।
ਤੇ ਬਾਬੇ ਹੁਣ ਆ ਗਏ ਆਪਾਂ ਗੋਲੂ ਉਹਨਾਂ ਦੇ ਖੇਤ, ਪਨੀਰੀ ਦਾ ਛਿੱਟਾ ਆਪਾਂ ਦਈ ਜਾਂਦੇ ਹਾਂ ਤੇ ਖੇਤ ਕਰ ਲਏ ਤਿਆਰ। ਤੇ ਦੇਖੋ ਫਿਰ ਜੱਗਾ ਬੌਸ ਕਿਵੇਂ ਜੱਚਦਾ। ਇਹ ਕਰਾਇਆ ਜੱਗੇ ਤੋਂ ਮੋਡੀਫਾਈ। ਚੈਨਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰੇ। ਧੰਨਵਾਦ।